ਆਮ ਆਦਮੀ ਪਾਰਟੀ ਦੀ ਐਮਐਲਏ Anmol Gagan Maan ਵੱਲੋਂ ਪਹਿਲਾਂ ਅਸਤੀਫਾ ਦਿੱਤਾ ਗਿਆ ਤੇ 24 ਘੰਟੇ ਦੇ ਵਿੱਚ ਯੂ ਟਰਨ ਮਾਰਦੇ ਹੋਏ ਦੁਬਾਰਾ ਵਾਪਸ ਆਪਣੀ ਪਾਰਟੀ ਦੇ ਨਾਲ ਜੁੜ ਗਏ, ਕਿਉਂਕਿ ਉਹਨਾਂ ਦਾ ਕਹਿਣਾ ਸੀਗਾ ਕਿ ਮੇਰੀ ਪਾਰਟੀ ਦੇ ਨਾਲ ਗੱਲਬਾਤ ਸਾਰੀ ਹੋ ਚੁੱਕੀ ਹੈ ਤੇ ਹੁਣ ਅਸੀਂ ਦੁਬਾਰਾ ਇਸੇ ਪਰਿਵਾਰ ਦਾ ਹਿੱਸਾ ਹਾਂ। ਜੇ ਮੈਂ ਉਹਨਾਂ ਦੀ ਟਵੀਟ ਪੜ੍ਹ ਕੇ ਜਾਂ ਸੋਸ਼ਲ ਮੀਡੀਆ ਤੇ ਗੱਲ ਕਰਾਂ ਤੇ ਸਭ ਤੋਂ ਪਹਿਲਾਂ ਉਹਨਾਂ ਨੇ 2:38 ਤੇ ਦੁਪਹਿਰ ਦੇ ਇਹ ਗੱਲ ਕਹੀ, ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ, ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ ਤੇ ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਨਾਲ ਨੇ, ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀ ਉਮੀਦਾਂ ਤੇ ਖਰੀ ਉਤਰੇਗੀ। ਤੇ ਉਸ ਤੋਂ 20 ਘੰਟੇ ਦੇ ਵਿਚਾਲੇ ਹੀ ਇੱਕ ਹੋਰ ਟਵੀਟ ਆਂਦਾ ਹੈ ਜਿਹਨੂੰ ਕਿ ਯੂ ਟਰਨ ਕਿਹਾ ਜਾ ਰਿਹਾ, ਜਿਸ ਦੇ ਵਿੱਚ ਲਿਖਿਆ, ਅੱਜ ਸਾਡੀ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨਾਲ ਮੁਲਾਕਾਤ ਹੋਈ, ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਅਸਤੀਫਾ ਨਾ ਮਨਜ਼ੂਰ ਕਰਨ ਦਾ ਫੈਸਲਾ ਸਵੀਕਾਰ ਕੀਤਾ ਹੈ। ਯਾਨੀ ਕਿ ਦੁਬਾਰਾ ਤੋਂ ਆਪਾਂ ਉਸੇ ਹੀ ਰਾਹ ਤੇ ਆ ਜਿਸ ਰਾਹ ਤੇ ਆਪਾਂ ਚੱਲ ਰਹੇ ਸੀ। ਖੈਰ, ਹੁਣ ਇਸ ਸਾਰੇ ਦੇ ਉੱਤੇ ਸਿਆਸਤ ਭੜਕੀ, ਵਿਰੋਧੀਆਂ ਨੇ ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰਿਆ, ਐਮਐਸਪੀ ਵਾਲੀ ਗੱਲ ਉੱਠੀ, ਜਿਸ ਦੇ ਵਿੱਚ Anmol Gagan Maan ਨੇ 5 ਮਿੰਟ 'ਚ ਐਮਐਸਪੀ ਦੇਣ ਦੀ ਗੱਲ ਆਖੀ ਸੀ ਕਿ ਸਾਡੀ ਸਰਕਾਰ ਬਣਾਓ, ਅਸੀਂ 5 ਮਿੰਟ 'ਚ ਸਾਰੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੇਵਾਂਗੇ। ਤਾਂ ਇਹ ਗੱਲਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋਣੀਆਂ ਸ਼ੁਰੂ ਹੋਈਆਂ। ਕੁਝ ਘੰਟਿਆਂ ਦੇ ਵਿੱਚ ਹੀ ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ ਦਾ ਕਹਿ ਸਕਦੇ ਹੋ ਕਿ ਜਲੂਸ ਨਿਕਲਣਾ ਸ਼ੁਰੂ ਹੋ ਗਿਆ। ਪਰ ਉਸ ਤੋਂ ਬਾਅਦ ਹੀ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਅਰਵਿੰਦ ਕੇਜਰੀਵਾਲ ਵੱਲੋਂ 3 ਮੰਤਰੀਆਂ ਦੀ ਜਿਹੜੀ ਕਹਿ ਲਓ ਕਿ ਡਿਊਟੀ ਲਗਾਈ ਗਈ ਕਿ ਆਮ ਆਦਮੀ ਪਾਰਟੀ ਦੀ ਐਮਐਲਏ Anmol Gagan Maan ਨੂੰ ਮਨਾਇਆ ਜਾਵੇ ਤਾਂ ਜੋ ਦੁਬਾਰਾ ਤੋਂ ਪਾਰਟੀ ਦਾ ਹਿੱਸਾ ਬਣ ਸਕਣ, ਤੇ ਉਹਨਾਂ ਵੱਲੋਂ ਮੁਲਾਕਾਤਾਂ ਕੀਤੀਆਂ ਗਈਆਂ। ਅਮਨ ਅਰੋੜਾ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਖੁਦ Anmol Gagan Maan ਨੂੰ ਮਿਲੇ ਤੇ ਉਹਨਾਂ ਦੀ ਚੰਗੀ ਲੰਬੀ ਚੌੜੀ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਖੈਰ, ਇਹ ਸਾਰਾ ਜਿਹੜਾ ਵਾਕ ਸੀਗਾ ਇਹ ਸਾਰਾ ਵਾਪਰਿਆ ਬੀਤੇ ਕੱਲ ਤੋਂ, ਪਰ ਆਖਿਰਕਾਰ ਕਾਰਨ ਕੀ ਸੀ ਅਸਤੀਫਾ ਦੇਣ ਦੇ? ਜੇਕਰ ਆਪਾਂ ਸੋਸ਼ਲ ਮੀਡੀਆ ਦੀ ਜਾਂ ਫਿਰ ਮੀਡੀਆ ਰਿਪੋਰਟਸ ਦੀ ਗੱਲ ਕਰ ਲਈਏ ਕਿ ਕਾਰਨ ਇਹ ਸੀਗੇ ਕਿ ਜਦੋਂ ਦਾ Anmol Gagan Maan ਨੂੰ ਹਟਾਇਆ ਗਿਆ ਮੰਤਰੀ ਪਦ ਤੋਂ, ਉਦੋਂ ਤੋਂ Anmol Gagan Maan ਨੂੰ ਪਾਰਟੀ ਤੋਂ ਸਾਈਡਲਾਈਨ ਕੀਤਾ ਹੋਇਆ ਨਜ਼ਰ ਆ ਰਿਹਾ ਸੀ ਕਿ Anmol Gagan Maan ਕਿਸੇ ਵੀ ਵੱਡੇ ਫੰਕਸ਼ਨ ਦੇ ਉੱਤੇ ਸਾਹਮਣੇ ਮੋਹਰੀ ਹੋ ਕੇ ਨਜ਼ਰ ਨਹੀਂ ਆ ਰਹੇ ਸੀਗੇ, ਕਿਸੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੂੰ ਸੱਦਿਆ ਨਹੀਂ ਜਾ ਰਿਹਾ ਸੀ ਜਾਂ ਫਿਰ ਉਹਨਾਂ ਨੂੰ ਕਰਨ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ ਸੀ, ਕਿਉਂਕਿ ਜਦੋਂ ਸਰਕਾਰ ਨਹੀਂ ਬਣੀ ਸੀ ਤਾਂ ਉਸ ਵੇਲੇ ਬਹੁਤ ਹੀ ਅਗਰੈਸਿਵ ਹੋ ਕੇ Anmol Gagan Maan ਨੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ, ਆਮ ਆਦਮੀ ਪਾਰਟੀ ਦੇ ਵਿੱਚ ਹੱਕ 'ਚ ਪ੍ਰੈਸ ਕਾਨਫਰੰਸ ਕੀਤੀਆਂ, ਜਿੱਥੋਂ ਕਿ ਉਹਨਾਂ ਨੂੰ ਪੂਰੀ ਸਿਆਸਤ ਵਾਲੀ ਲਾਈਮਲਾਈਟ ਮਿਲੀ, ਵੱਡੇ ਵੱਡੇ ਲੀਡਰਾਂ ਨੂੰ ਘੇਰਿਆ। ਪਰ ਜਦੋਂ ਤੋਂ ਸਤੰਬਰ 2024 ਤੋਂ ਉਹਨਾਂ ਨੂੰ ਹਟਾਇਆ ਗਿਆ ਸੀਗਾ, ਉਦੋਂ ਤੋਂ ਹੀ ਆਮ ਆਦਮੀ ਪਾਰਟੀ ਦੀ ਐਮਐਲਏ Anmol Gagan Maan ਨੂੰ ਸਾਈਡਲਾਈਨ ਕੀਤਾ ਗਿਆ ਸੀਗਾ। ਹੋ ਸਕਦਾ ਹੈ ਇਹ ਗੱਲਾਂ ਜਿਹੜੀਆਂ ਮੀਡੀਆ ਰਿਪੋਰਟਸ ਦੇ ਵਿੱਚ ਆ ਰਹੀਆਂ ਨੇ ਕਿ ਉਹਨਾਂ ਨੂੰ ਹੁਣ ਕੋਈ ਵੱਡਾ ਅਹੁਦਾ ਦਿੱਤਾ ਜਾਣਾ ਹੈ, ਜਿਸ ਕਾਰਨ ਉਹਨਾਂ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਹੈ।
ਹੁਣ ਵੱਡਾ ਅਹੁਦਾ ਕੀ ਹੈ, ਉਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਪਰ ਜੋ ਗੱਲਾਂ ਮੀਡੀਆ ਰਿਪੋਰਟਸ ਦੇ ਵਿੱਚ ਚੱਲ ਰਹੀਆਂ ਨੇ, ਇਹੀ ਹੈ ਕਿ ਜਦੋਂ ਦਾ ਆਮ ਆਦਮੀ ਪਾਰਟੀ ਤੋਂ ਉਹਨਾਂ ਨੂੰ ਸਾਈਡਲਾਈਨ ਕੀਤਾ ਗਿਆ ਤੇ ਕੁਝ ਨਾਰਾਜ਼ਗੀਆਂ ਚੱਲ ਰਹੀਆਂ ਸੀ ਤੇ ਨਾਲ ਦੇ ਨਾਲ ਹੀ ਟ੍ਰੋਲਿੰਗ ਵੀ ਬਹੁਤ Anmol Gagan Maan ਦੀ ਹੋ ਰਹੀ ਸੀ ਕਿ ਕਿੱਥੇ ਗਏ ਐਮਐਸਪੀ ਦੇਣ ਵਾਲੀ ਮੈਡਮ 5 ਮਿੰਟ ਵਿੱਚ ਜਿਨ੍ਹਾਂ ਨੇ ਐਮਐਸਪੀ ਦੇਣੀ ਸੀ। ਖੈਰ, ਇਹ ਵਾਲੀਆਂ ਸਾਰੀਆਂ ਮੀਡੀਆ ਰਿਪੋਰਟਸ ਚੱਲ ਰਹੀਆਂ ਸੀ, ਪਰ ਤੁਹਾਨੂੰ ਕੀ ਲੱਗ ਰਿਹਾ ਹੈ, ਕਿਉਂ ਨਾਰਾਜ਼ਗੀ ਰਹੀ ਜਾਂ ਫਿਰ ਹੁਣ ਕੋਈ ਵੱਡਾ ਜਿਹੜਾ ਅਹੁਦਾ ਮਿਲੇਗਾ ਉਸ ਕਾਰਨ ਆਪਾਂ ਪਾਰਟੀ 'ਚ ਵਾਪਸ ਆ ਗਏ ਹਾਂ ਜਾਂ ਫਿਰ ਕੋਈ ਹੋਰ ਗੱਲ ਹੋ ਸਕਦੀ ਹੈ? ਖੈਰ, ਇੰਨਾ ਹੀ ਇਸ ਖਬਰ ਦੇ ਵਿੱਚ। ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।